ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਬੇਅਦਬੀਆਂ ਦੇ ਮਸਲੇ ਤੇ ਪੰਜਾਬ ਸਰਕਾਰ ਦੀ ਤਰਫੋਂ ਦੋ ਦਿਨ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਪਹਿਲੇ ਦਿਨ ਦੀ ਕਾਰਵਾਈ ਤੇ ਮੁਕੰਮਲ ਹੋ ਗਈ ਹੈ, ਲੇਕਿਨ ਜਿਸ ਢੰਗ ਦੇ ਨਾਲ ਵਿਰੋਧੀ ਧਿਰ ਰਣਨੀਤੀ ਬਣਾ ਕੇ ਆਈ ਹੈ, ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਨੇ, ਗੱਲਬਾਤ ਕਰਨ। ਭੁੱਲਰ ਸਾਹਿਬ, ਵਿਰੋਧੀ ਧਿਰ ਜਿਹੜੀ ਹੈ ਉਹ Law and Order the situation ਦਾ ਮਸਲਾ ਬਣਾ ਕੇ ਸੱਤਾ ਧਿਰ ਨੂੰ ਘੇਰਨ ਦੀ ਪੂਰੀ ਰਣਨੀਤੀ ਬਣਾ ਕੇ ਆਈ ਹੈ, ਕਿੱਦਾਂ ਦੇਖਦੇ ਹੋ ਉਸ ਰਣਨੀਤੀ ਨੂੰ?
ਵੇਖੋ, Law and Order ਦੀ ਜਿਹੜੀ ਸਥਿਤੀ ਆ, ਉਹ ਅਕਾਲੀ ਦਲ ਤੇ ਕਾਂਗਰਸ ਦੀ ਸਰਕਾਰ ਨਾਲੋਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੰਟਰੋਲ 'ਚ ਆ। ਵੇਖੋ, ਜਿਹੜੀਆਂ ਵਾਰਦਾਤਾਂ ਹੋਣੀਆਂ, ਘਟਨਾਵਾਂ ਹੋਣੀਆਂ, ਇਹ ਭਾਵੇਂ ਕੈਨੇਡਾ ਅਮਰੀਕਾ 'ਚ ਤੁਸੀਂ ਚੱਲ ਜਾਓ, ਉੱਥੇ ਵੀ ਘਟਨਾਵਾਂ ਹੁੰਦੀਆਂ, ਵਾਰਦਾਤਾਂ ਹੁੰਦੀਆਂ। ਪਰ ਅਕਾਲੀ ਦਲ ਤੇ ਕਾਂਗਰਸ ਦੇ ਵੇਲੇ ਤੁਸੀਂ ਵੀ ਕਵਰੇਜ ਕਰਦੇ ਰਹੇ ਜੇ, ਜੇ ਕੋਈ ਮਰਡਰ ਹੋ ਜਾਣਾ ਜਾਂ ਕਿਤੇ ਲੁੱਟ ਖੋਹ ਹੋ ਜਾਣੀ, ਤੇ ਜਦੋਂ ਪੁਲਿਸ ਨੂੰ ਪਤਾ ਲੱਗ ਜਾਣਾ ਨਾ ਵੀ ਆਹ ਬੰਦਾ ਇਹਨੇ ਕ੍ਰਾਈਮ ਕੀਤਾ, ਬੰਦਾ ਕ੍ਰਿਮੀਨਲ ਆ, ਗੈਂਗਸਟਰ ਆ, ਸਮਗਲਰ ਆ, ਉਹਨੂੰ ਜਦੋਂ ਪੁਲਿਸ ਨੇ ਫੜਨ ਜਾਣਾ ਤੇ ਉੱਥੋਂ ਦਾ ਜਿਹੜਾ ਐਮ ਐਲ ਏ ਹੋਣਾ ਜਾਂ ਮੰਤਰੀ ਹੋਣਾ, ਉਹਨੇ ਫਿਰ ਉਹਦੀ ਪੁਸ਼ਤ ਪਨਾਹੀ ਕਰਨੀ ਬੰਦੇ ਦੀ। ਉਹ ਫਿਰ ਫੋਨ ਕਰਨਾ ਐਸ ਐਸ ਪੀ ਨੂੰ ਵੀ ਇਹ ਬੰਦਾ ਸਾਡਾ ਜੀ, ਐਸ ਐਸ ਪੀ ਸਾਹਿਬ ਐਰਕਾ ਇਹਨੂੰ ਮਾਫੀ ਦੇ ਦਿਓ ਤੇ ਕੋਈ ਨਹੀਂ, ਗਾਂਹ ਨਹੀਂ ਇਹ ਗਲਤੀ ਕਰਦਾ। ਉਹ ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹ ਬੰਦੇ ਨੂੰ ਮੁੜ ਕੇ ਇਹਨਾਂ ਗੈਂਗਸਟਰ ਬਣਾ ਦੇਣਾ। ਜੇ ਗੈਂਗਸਟਰ ਬਣੇ ਆ ਨਾ, ਉਹ ਪੁਰਾਣੀਆਂ ਸਰਕਾਰਾਂ 'ਚ ਇਵੇਂ ਹੀ ਬਣਦੇ ਰਹੇ। ਜਦੋਂ ਉਹ ਕ੍ਰਾਈਮ ਕਰਦੇ ਰਹੇ, ਉਹਨਾਂ ਨੂੰ ਇਹ ਪੁਲਿਸ ਨੂੰ ਨਹੀਂ ਫੜਨ ਦਿੰਦੇ ਰਹੇ, ਪਰਚੇ ਦਰਜ ਹੁੰਦੇ ਰਹੇ ਆ, ਵੀਹ ਵੀਹ ਪਰਚੇ ਤਾਂ ਹੀ ਉਹਨਾਂ ਤੇ ਦਰਜ ਹੋ ਗਏ। ਜੇ ਪਹਿਲੇ ਪਰਚੇ ਤੇ ਉਹਨਾਂ ਤੇ ਕਾਰਵਾਈ ਹੁੰਦੀ, ਵੀਹ ਪਰਚੇ ਹੁੰਦੇ ਹੀ ਕਿਉਂ? ਤਾਂ ਹੀ ਵੀਹ ਵੀਹ ਪਰਚੇ ਹੋਏ ਆ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਉਹ ਵੀਹ ਵੀਹ ਪਰਚਿਆਂ ਵਾਲੇ ਸਾਰੇ ਫੜ ਫੜ ਅਸੀਂ ਜੇਲ੍ਹਾਂ 'ਚ ਦਿੱਤੇ ਆ। ਆਹ ਹੁਣ ਜਿਹੜੀ ਆ ਘਟਨਾ ਹੋਈ ਆ, ਬਹੁਤ ਮਾੜੀ ਘਟਨਾ ਹੋਈ ਆ। ਜਦੋਂ ਕੋਈ ਵਪਾਰੀ ਇਸ ਤਰ੍ਹਾਂ ਤੁਰ ਜਾਂਦਾ ਦੁਨੀਆ ਤੋਂ, ਉਹਦੇ ਨਾਲ ਇਕੱਲੇ ਪਰਿਵਾਰ ਨਹੀਂ ਟੁੱਟਦਾ, ਉਹਦੇ ਨਾਲ ਇਲਾਕੇ ਨੂੰ ਘਾਟ ਪੈਂਦੀ ਆ, ਉਹਦੇ ਨਾਲ ਸਮਾਜ ਨੂੰ ਘਾਟ ਪੈਂਦੀ, ਸਮਾਜ ਦੇ ਨਾਲ ਨਾਲ ਸਰਕਾਰ ਨੂੰ ਵੀ ਘਾਟ ਪੈਂਦੀ ਆ। ਉਹਨੇ ਬੰਦੇ ਨੇ ਉੱਥੇ ਬਿਜ਼ਨਸ ਕਰਨਾ ਸੀ, ਟੈਕਸ ਦੇਣਾ ਸੀ, ਜੀ ਐਸ ਟੀ ਦੇਣੀ ਸੀ, ਸਰਕਾਰਾਂ ਨੂੰ ਵੀ ਫਾਇਦਾ ਹੋਣਾ ਸੀ। ਬੜੀ ਵੱਡੀ ਘਾਟ ਪਈ ਆ ਉਹ ਵਪਾਰੀ ਦੇ ਜਾਣ ਨਾਲ। ਮੈਂ ਪਰਿਵਾਰ ਨਾਲ ਦੁੱਖ ਵੀ ਜ਼ਾਹਰ ਕਰਦਾ। ਪਰ ਵੇਖੋ, ਮੌਕੇ ਤੇ ਹੀ ਦੋ ਜਿਹੜੇ ਉਹਨਾਂ ਦੇ ਸਾਥੀ ਸੀ ਕ੍ਰਿਮੀਨਲ ਬੰਦਿਆਂ ਦੇ, ਉਹਨਾਂ ਨੂੰ ਜਦੋਂ ਫੜਨ ਲਈ ਪੁਲਿਸ ਗਈ, ਉਹਨਾਂ ਅੱਗੋਂ ਫਾਇਰਿੰਗ ਕੀਤੀ, ਪੁਲਿਸ ਨੇ ਆਪਦੀ ਸੇਫਟੀ ਲਈ ਜਵਾਬੀ ਫਾਇਰਿੰਗ ਕੀਤੀ ਤੇ ਉਹਨਾਂ ਦਾ ਐਨਕਾਊਂਟਰ ਹੋ ਗਿਆ।
ਲੇਕਿਨ ਉਸ ਐਨਕਾਊਂਟਰ ਨੂੰ ਵਿਰੋਧੀ ਫੇਕ ਐਨਕਾਊਂਟਰ ਦੱਸ ਰਹੇ ਨੇ, ਕਹਿੰਦੇ ਸਾਰੀ ਸਿਚੁਏਸ਼ਨ ਕ੍ਰੀਏਟ ਕੀਤੀ ਗਈ ਹੈ ਆਰੋਪੀ ਤੇ ਪਹਿਲਾਂ ਹੀ ਫੜ ਲਿੱਤੇ ਗਏ ਸੀ, ਲੇਕਿਨ ਜਦੋਂ ਕਿਰਕਰੀ ਹੋਣੀ ਸ਼ੁਰੂ ਕੀਤੀ ਤੇ ਕਹਿੰਦੇ ਇਹਨਾਂ ਨੇ ਐਨਕਾਊਂਟਰ ਦਾ ਸਹਾਰਾ ਲਿੱਤਾ।
ਵਿਰੋਧੀਆਂ ਦਾ ਕੰਮ ਆ ਵੇਖੋ ਵਿਰੋਧ ਕਰਨਾ। ਉਹ ਵਿਰੋਧੀ ਕਾਹਦਾ ਜਿਹੜਾ ਉਲਟ ਗੱਲ ਨਾ ਕਰੇ, ਉਹ ਵਿਰੋਧੀ ਕਾਹਦਾ ਜਿਹੜਾ ਪ੍ਰੋਪੋਗੰਡਾ ਨਾ ਕਰੇ। ਬਾਕੀ ਇਹ ਲੋਕ ਜਾਣਦੇ ਆ ਸਾਰੀ ਗੱਲ। ਜਿਹੜਾ ਵਿਅਕਤੀ ਕਤਲ ਹੋਇਆ, ਉਹਦਾ ਪਰਿਵਾਰ ਅੱਗੇ ਆਇਆ ਵੀ ਸਾਡੇ ਬੰਦੇ ਨੂੰ ਮਰਵਾਇਆ ਲਾਰੈਂਸ ਬਿਸ਼ਨੋਈ ਨੇ। ਲਾਰੈਂਸ ਬਿਸ਼ਨੋਈ ਬੈਠਾ ਵਾ ਗੁਜਰਾਤ ਦੀ ਜੇਲ੍ਹ 'ਚ। ਗੁਜਰਾਤ 'ਚ ਸਰਕਾਰ ਕਿਹਦੀ ਆ? ਗੁਜਰਾਤ 'ਚ ਜੇਲ੍ਹ ਪੁਲਿਸ ਕਿਹਦੀ ਆ? ਗੁਜਰਾਤ 'ਚ ਪ੍ਰਸ਼ਾਸਨ ਕਿਹਦਾ ਆ? ਉੱਥੇ ਫਿਰ ਜਦੋਂ ਇਹ ਫਿਰੌਤੀਆਂ ਮੰਗਦਾ ਲਾਰੈਂਸ ਬਿਸ਼ਨੋਈ, ਇਹਨੂੰ ਫੋਨ ਕਿਹਨੇ ਦਿੱਤਾ, ਉਹਦੀ ਜਾਂਚ ਕਰਨ ਗੁਜਰਾਤ ਦੇ ਵਿੱਚ। ਉਹ ਜਿਹਨੇ ਫੋਨ ਦਿੱਤਾ ਉੱਤੇ ਕਾਰਵਾਈ ਕਰਨ, ਜਿੱਥੇ ਉਹ ਬੈਠਾ ਜੇਲ੍ਹ 'ਚ ਉੱਥੇ ਜਿਹੜਾ ਸੁੱਖ ਸਹੂਲਤਾਂ ਦੇਣ ਦਿਆ ਉਹਦੇ ਤੇ ਕਾਰਵਾਈ ਕਰਨ। ਫਿਰ ਜਿਹੜੇ ਬੰਦੇ ਦੋ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਨਾ, ਇਹਨਾਂ ਬੰਦਿਆਂ ਨੇ ਸਾਰੀ ਇਨਫੋਰਮੇਸ਼ਨ ਦਿੱਤੀ ਆ ਦੂਜਿਆਂ ਤਿੰਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਗੋਲੀਆਂ ਮਾਰ ਕੇ ਮਰਡਰ ਕੀਤਾ। ਨਾਲ ਇਹਨਾਂ ਵੈਪਨ ਉਹਨਾਂ ਨੂੰ ਮੁਹੱਈਆ ਕਰਾਏ ਆ, ਇਹਨਾਂ ਵੈਪਨ ਪ੍ਰੋਵਾਈਡ ਕਰਾਏ ਆ, ਉਹਨਾਂ ਬੰਦਿਆਂ ਨੇ ਕਾਰਵਾਈ ਪਾਈ ਆ। ਵੇਖੋ, ਜਿਹਨੇ ਵੈਪਨ ਦਿੱਤੇ, ਜਿਹਨੇ ਇਨਫੋਰਮੇਸ਼ਨ ਦਿੱਤੀ, ਮੇਨ ਦੋਸ਼ੀ ਤੇ ਉਹੀ ਆ। ਜਿਹਨੇ ਵਾਰਦਾਤ ਕੀਤੀ, ਬਖਸ਼ੇ ਉਹ ਵੀ ਨਹੀਂ ਜਾਣੇ, ਵੀ ਉਹ ਨਹੀਂ ਕੋਈ ਵੀ ਉਹ ਬਖਸ਼ੇ ਜਾਣਗੇ, ਉਹਨਾਂ ਤੇ ਵੀ ਸਖਤ ਕਾਰਵਾਈਆਂ ਹੋਣਗੀਆਂ। ਮੈਂ ਨਾਲ ਇਹ ਵੀ ਚੇਤਾਵਨੀ ਦਿੰਦਾ ਵਾਂ, ਜਿੰਨੇ ਵੀ ਸਮਾਜ ਵਿਰੋਧੀ ਅਨਸਰ ਨੇ ਪੰਜਾਬ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ, ਉਹ ਪੰਜਾਬ ਦੇ ਵਪਾਰੀਆਂ ਨਾਲ, ਪੰਜਾਬ ਦੇ ਬਿਜ਼ਨਸਮੈਨਾਂ ਨਾਲ, ਪੰਜਾਬ ਦੇ ਇੰਡਸਟਰੀ ਵਾਲਿਆਂ ਨਾਲ ਡਟ ਕੇ ਖੜ੍ਹੇ ਆ। ਜੇ ਕੋਈ ਬੰਦਾ ਸਾਡੇ ਪੰਜਾਬ ਦੇ ਭਾਵੇਂ ਗਰੀਬ ਬੰਦਾ ਵੀ ਆ ਕੋਈ, ਉਹਦੇ ਵੱਲ ਉਂਗਲ ਵੀ ਕਰੂ ਨਾ, ਉਹਦੀ ਉਂਗਲ ਝਾੜ ਦਾਂਗੇ। ਜਿਹੜਾ ਕੋਈ ਬੰਦਾ ਵਪਾਰੀ ਜਾਂ ਕੋਈ ਕਿਸੇ ਬਿਜ਼ਨਸਮੈਨ ਜਾਂ ਕੋਈ ਇੰਡਸਟਰੀ ਵਾਲੇ ਨੂੰ ਕੋਈ ਫੋਨ ਕਰਦਾ ਨਾ ਫਿਰੌਤੀ ਦਾ ਜਾਂ ਕੋਈ ਇਹੋ ਜਿਹੀ ਵਾਰਦਾਤ ਕਰਦਾ, ਉਹਨਾਂ ਲੋਕਾਂ ਤੇ ਸਖਤ ਕਾਰਵਾਈਆਂ ਹੋਣਗੀਆਂ, ਕੋਈ ਬਖਸ਼ਿਆ ਨਹੀਂ ਜਾਊਗਾ।
ਲੇਕਿਨ ਮੰਤਰੀ ਜੀ, ਤੁਸੀਂ ਫੋਨ ਦਾ ਜ਼ਿਕਰ ਕੀਤਾ ਹੈ, ਇੱਕ ਫੋਨ ਤੇ ਲਾਰੈਂਸ ਦੇ ਕੋਲ ਉਸ ਸਮਾਂ ਵੀ ਬਰਾਮਦ ਹੋ ਗਿਆ ਜਿਸ ਸਮਾਂ ਪੰਜਾਬ ਦੀ ਜੇਲ੍ਹ ਦੇ ਵਿੱਚ ਸੀ। ਐਡਾ ਵੱਡਾ ਉਹਨੇ ਇੰਟਰਵਿਊ ਦਿੱਤਾ। ਵਿਰੋਧੀ ਉਸ ਇੰਟਰਵਿਊ ਨੂੰ ਲੈ ਕੇ ਵੀ ਸਵਾਲ ਕਰ ਰਹੇ ਨੇ ਕਿ ਤੁਹਾਡੀ ਤੁਹਾਡੇ ਰਾਜ ਦੇ ਵਿੱਚ ਜੇਲ੍ਹ ਦੇ ਅੰਦਰ ਸੀ ਤਾਂ ਵੀ ਉਹ ਫੋਨ ਚਲਾ ਰਿਹਾ ਸੀ, ਇੰਟਰਵਿਊ ਦੇ ਰਿਹਾ ਸੀ, ਕਹਿੰਦੇ ਤਾਂ ਕਿਉਂ ਨਹੀਂ ਕਾਰਵਾਈ ਹੋਈ ਤੁਹਾਡੇ?
ਉਹ ਜਿਹੜੀ ਉਹ ਇੰਟਰਵਿਊ ਹੋਈ ਆ, ਉਹ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਹੋਈ, ਉਹਦੀ ਕੋਈ ਪੇਸ਼ੀ ਹੀ, ਪੇਸ਼ੀ ਤੇ ਅਫਸਰ ਲੈ ਕੇ ਗਏ, ਉਹ ਪੇਸ਼ੀ ਦੌਰਾਨ ਇੰਟਰਵਿਊ ਹੋਈ ਤੇ ਜਿਹੜੇ ਅਫਸਰਾਂ ਇੰਟਰਵਿਊ ਕਰਾਈ ਉਹਨਾਂ ਤੇ ਸਖਤ ਕਾਰਵਾਈ ਕੀਤੀ ਹੈ, ਉਹਨਾਂ ਨੂੰ ਬਖਸ਼ਿਆ ਥੋੜਾ ਆ। ਹੁਣ ਪਾਸਟਰ ਵਜਿੰਦਰ ਆ, ਮਾਨਸੇ ਜੇਲ੍ਹ 'ਚ ਹੀ। ਜੇ ਹੁੰਦੀ ਅਕਾਲੀਆਂ ਦੀ ਕਾਂਗਰਸ ਦੀ ਸਰਕਾਰ ਤੇ ਪਾਸਟਰ ਵਜਿੰਦਰ ਨੂੰ ਉੱਥੇ ਅੰਦਰ ਐਲ ਸੀ ਡੀ ਲੱਗਣੀ ਸੀ, ਏ ਸੀ ਲੱਗਣੇ ਸੀ, ਕਈ ਸਹੂਲਤਾਂ ਮਿਲਣੀਆਂ ਸੀ। ਆਪਣੀ ਸਰਕਾਰ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਇਮਾਨਦਾਰ ਮੁੱਖ ਮੰਤਰੀ, ਸ਼੍ਰੀ ਅਰਵਿੰਦ ਕੇਜਰੀਵਾਲ ਇਮਾਨਦਾਰ ਸਾਡੇ ਕਨਵੀਨਰ ਨੇ। ਉਹ ਜਿਹੜਾ ਪਾਸਟਰ ਵਜਿੰਦਰ ਨੂੰ ਸਹੂਲਤਾਂ ਦਿੰਦਾ ਪਿਆ ਸੀ ਮਾਨਸੇ ਜੇਲ੍ਹ ਵਾਲਾ ਸੁਪਰਡੈਂਟ ਇਕਬਾਲ ਬਰਾੜ, ਉਹਨੂੰ ਅੰਦਰ ਫੋਨ ਦਿੱਤਾ ਸੀ, ਪੈਸੇ ਦਿੱਤੇ ਖਰਚਣ ਨੂੰ ਅੰਦਰ ਜੇਲ੍ਹ ਦੇ। ਉੱਥੇ ਬਿਨਾਂ ਰਿਕਾਰਡ ਤੋਂ ਕੋਈ ਰਜਿਸਟਰ 'ਚ ਦਰਜ ਨਹੀਂ, ਉਹ ਹੀ ਮੁਲਾਕਾਤਾਂ ਕਰਾਈ ਜਾਂਦਾ ਸੀ ਕਦੀ ਕਿਸੇ ਨਾਲ ਕਦੀ ਕਿਸੇ ਨਾਲ। ਪਾਸਟਰ ਵਜਿੰਦਰ ਬਲਾਤਕਾਰ ਦੇ ਕੇਸ 'ਚ ਅੰਦਰ ਆ, ਬਲਾਤਕਾਰ ਦੇ ਕੇਸ 'ਚ ਸਜ਼ਾ ਭੁਗਤਣ ਦਿਆ, ਤੇ ਉਹ ਬੰਦੇ ਦੀਆਂ ਜਦੋਂ ਮੁਲਾਕਾਤਾਂ ਕਰਾਉਂਦਾ, ਕੀ ਪਤਾ ਕਿੱਡਾ ਵੱਡਾ ਉਹ ਕ੍ਰਿਮੀਨਲ ਸੀ ਜਿਹਦੇ ਨਾਲ ਮੁਲਾਕਾਤਾਂ ਕਰਾਈ ਜਾਂਦਾ ਸੀ। ਉਸ ਸੁਪਰਡੈਂਟ ਨੂੰ ਸਸਪੈਂਡ ਕੀਤਾ, ਉੱਤੇ ਕਾਰਵਾਈ ਕੀਤੀ, ਨਾਲ ਜਿਹੜੇ ਇਨਵੋਲਵ ਵੀ ਹੋਰ ਅਧਿਕਾਰੀ ਉਹਨਾਂ ਤੇ ਵੀ ਕਾਰਵਾਈਆਂ ਕੀਤੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਪਤਾ ਲੱਗਾ ਨਾ ਸਾਨੂੰ ਵੀ ਕਿਸੇ ਅਫਸਰ ਨੇ ਅੰਦਰ ਕੋਈ ਨਸ਼ਾ ਦਿੱਤਾ ਆ, ਕੋਈ ਫੋਨ ਦਿੱਤਾ ਆ ਜਾਂ ਕਿਸੇ ਦੀ ਕੋਈ ਗਲਤ ਢੰਗ ਨਾਲ ਮੁਲਾਕਾਤ ਕਰਾਈ ਆ, ਉਹਨਾਂ ਅਫਸਰਾਂ ਤੇ ਅਸੀਂ ਪਿਛਲੇ ਦਿਨਾਂ 'ਚ ਪੰਜਾਹ ਦੇ ਕਰੀਬ ਅਫਸਰ ਸਸਪੈਂਡ ਕੀਤੇ ਆ, ਛੱਬੀ ਅਫਸਰ ਇੱਕੇ ਦਿਨ ਸਸਪੈਂਡ ਕੀਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ।
ਬਿਕਰਮ ਮਜੀਠੀਆ ਵੀ ਜੇਲ੍ਹ ਦੇ ਵਿੱਚ ਹੈ, ਉਸਨੇ ਕੋਈ ਸਪੈਸ਼ਲ ਚੀਜ਼ ਮੰਗੀ ਹੈ, ਕੋਈ ਸਪੈਸ਼ਲ ਟ੍ਰੀਟਮੈਂਟ ਮੰਗਿਆ?
ਜੋ ਆਮ ਕੈਦੀ ਨੂੰ ਟਰੀਟਮੈਂਟ ਮਿਲਦਾ, ਬਿਕਰਮ ਸਿੰਘ ਮਜੀਠੀਏ ਨੂੰ ਉਹ ਟਰੀਟਮੈਂਟ ਮਿਲਦਾ ਪਿਆ। ਨਾਭੇ ਜੇਲ੍ਹ ਦੇ ਵਿੱਚ ਆ ਉਹ। ਜੋ ਰੋਟੀ ਪਾਣੀ ਆਮ ਬੰਦੇ ਨੂੰ ਮਿਲਦਾ, ਇੱਕ ਦਿਹਾੜੀਦਾਰ ਜੇ ਕੋਈ ਜੇਲ੍ਹ 'ਚ ਜਾਵੇ, ਉਹ ਟਰੀਟਮੈਂਟ ਬਿਕਰਮ ਸਿੰਘ ਮਜੀਠੀਏ ਨੂੰ ਮਿਲਦਾ ਪਿਆ। ਕੋਈ ਕਿਸੇ ਨਾਲ ਪੱਖਪਾਤ ਨਹੀਂ ਕੀਤਾ ਜਾਊਗਾ, ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ ਜਾਊਗੀ। ਕਾਨੂੰਨ ਅਨੁਸਾਰ ਜੇਲ੍ਹਾਂ ਦੇ ਵਿੱਚ ਬਿਲਕੁਲ ਪਾਰਦਰਸ਼ੀ ਕੰਮ ਕੀਤਾ ਜਾਊਗਾ। ਤੇ ਜੇ ਕੋਈ ਅਫਸਰ ਕਿਸੇ ਵੀ ਮੁਜਰਮ ਨੂੰ ਕੋਈ ਮੋਬਾਈਲ ਦਿੰਦਾ ਵਾ ਜਾਂ ਕੋਈ ਪੈਸਾ ਖਰਚਣ ਨੂੰ ਦਿੰਦਾ ਜਾਂ ਕੋਈ ਬਿਨਾਂ ਰਿਕਾਰਡ ਤੋਂ ਕਿਸੇ ਦੀ ਮੁਲਾਕਾਤ ਕਰਾਉਂਦਾ, ਵੇਖੋ ਕਾਨੂੰਨ ਅਨੁਸਾਰ ਤੇ ਜਿਹੜੀ ਮੁਲਾਕਾਤ ਬਣਦੀ ਆ।
ਲੇਕਿਨ ਕਹਿੰਦੇ ਸੀਸੀਟੀਵੀ ਕੈਮਰੇ ਲਵਾਤੇ ਬਿਕਰਮ ਮਜੀਠੀਆ ਦੀ ਬੈਰਕ ਦੇ ਬਿਲਕੁਲ ਸਾਹਮਣੇ, ਪੂਰੀ ਨਜ਼ਰ ਬਣਾਏ ਹੋਏ ਨੇ ਸਰਕਾਰ ਉਹਨਾਂ ਦੇ ਉੱਪਰ।
ਨਹੀਂ, ਕੱਲੀ ਉਸ ਬੈਰਕ ਤੇ ਨਹੀਂ ਸੀਸੀਟੀਵੀ ਲੱਗੇ, ਅਸੀਂ ਤਕਰੀਬਨ ਜੇਲ੍ਹਾਂ 'ਚ ਏਆਈ ਤਕਨੀਕ ਦੇ ਸੀਸੀਟੀਵੀ ਕੈਮਰੇ ਲਾਤੇ ਆ। ਅਸੀਂ ਤਕਰੀਬਨ ਬੈਰਕਾਂ ਜਿਹੜੀਆਂ ਉਹ ਕਵਰ ਕੀਤੀਆਂ ਵਾ ਵੀ ਕੋਈ ਜਿਹੜੀ ਆ ਗਲਤ ਕਾਰਵਾਈ ਨਾ ਕੋਈ ਕਰੇ ਕੈਦੀ, ਨਾ ਕੋਈ ਉੱਥੇ ਫੈਂਕਾ ਹੋਵੇ, ਕਿਉਂਕਿ ਕੰਧਾਂ ਜਿਹੜੀਆਂ ਉਹਨਾਂ ਦੇ ਉੱਤੋਂ ਦੀ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹ ਫੇਂਕੇ ਕਰਦੇ ਆ। ਉਹ ਫਿਰ ਅਸੀਂ ਬਾਹਰ ਨੂੰ ਰੋਡ ਵੱਲ ਨੂੰ ਕਰਕੇ ਵੀ ਸੀਸੀਟੀਵੀ ਕੈਮਰੇ ਲਾਏ ਏਆਈ ਤਕਨੀਕ ਵਾਲੇ, ਅਸੀਂ ਅੰਦਰ ਨੂੰ ਬੈਰਕਾਂ ਵੱਲ ਨੂੰ ਵੀ ਲਾਏ ਆ। ਇਹ ਤੇ ਅਸੀਂ ਕ੍ਰਾਈਮ ਰੋਕਣ ਲਈ ਲਾਏ ਆ। ਤੇ ਇਹਦੇ 'ਚ ਜੇ ਕੋਈ ਲੱਗਾ ਸੀਸੀਟੀਵੀ ਕੈਮਰਾ, ਇਹਦੇ 'ਚ ਸਗੋਂ ਜਿਹੜਾ ਕੋਈ ਕੈਦੀ ਆ, ਕੋਈ ਮੁਜਰਮ ਆ, ਉਹਦੀ ਵੀ ਸੇਫਟੀ ਆ ਵੀ ਕਈ ਵਾਰ ਹੁੰਦਾ ਉੱਥੇ ਕੈਦੀ ਲੜ ਪੈਂਦੇ ਆ, ਸੀਸੀਟੀਵੀ ਲੱਗੇ ਹੋਣਗੇ, ਸੁਪਰਡੈਂਟ ਦੇ ਕਮਰੇ ਦੇ ਵਿੱਚ ਸਕਰੀਨ ਲੱਗੀ ਆ, ਉਹਦੇ ਤੇ ਉਸੇ ਵੇਲੇ ਇਨਫੋਰਮੇਸ਼ਨ ਆ ਜਾਊਗੀ, ਉਹ ਫਿਰ ਰੋਕ ਲੈਣਗੇ ਉਹਨਾਂ ਨੂੰ ਜਾ ਕੇ। ਇਹ ਤੇ ਕੈਦੀਆਂ ਨੂੰ ਵੀ ਫਾਇਦਾ ਵਾ, ਜਿਹੜੇ ਅੰਦਰ ਝੜਪਾਂ ਹੁੰਦੀਆਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨਾਲ ਧੱਕਾ ਹੁੰਦਾ।
ਡਿਮਾਂਡ ਕੀਤੀ ਹੈ ਬਿਕਰਮ ਮਜੀਠੀਆ ਨੇ ਕੋਈ?
ਵੇਖੋ, ਕੋਈ ਸਾਡੇ ਸਾਹਮਣੇ ਤੇ ਕੋਈ ਗੱਲ ਇਹੋ ਜਿਹੀ ਆਈ ਨਹੀਂ ਵੀ ਕੋਈ ਡਿਮਾਂਡ ਕੀਤੀ।
ਇਹ ਖਬਰ ਆ ਰਹੀ ਸੀ ਕਿ ਏਸੀ ਰੂਮ ਮੰਗਿਆ ਹੈ, ਇਸ ਤਰ੍ਹਾਂ ਦੀ ਕਈ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਜਦੋਂ ਕਸਟਡੀ ਦੇ ਵਿੱਚ ਗਏ ਨੇ।
ਅਜੇ ਤੱਕ ਮੇਰੇ ਧਿਆਨ 'ਚ ਇਹ ਕੋਈ ਗੱਲ ਨਹੀਂ ਆਈ।
ਤੁਹਾਡੇ ਧਿਆਨ 'ਚ ਹੈ ਕੋਈ ਗੱਲ ਨਹੀਂ?
ਹੂੰ
ਲੇਕਿਨ ਮਨਜਿੰਦਰ ਸਿਰਸਾ, ਰਵਨੀਤ ਬਿੱਟੂ ਜਿਸ ਢੰਗ ਦੇ ਨਾਲ ਐਕਟਿਵ ਨੇ, ਤੁਹਾਡੀ ਸਰਕਾਰ ਦੇ ਉੱਪਰ ਸਿੱਧੇ ਐਲੀਗੇਸ਼ਨ ਲਾ ਰਹੇ ਨੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋ?
ਵੇਖੋ, ਮੈਂ ਤੇ ਪਹਿਲਾਂ ਹੀ ਗੱਲ ਕਹੀ ਆ, ਵਿਰੋਧੀ ਆ, ਵਿਰੋਧੀ ਦਾ ਕੰਮ ਆ ਵਿਰੋਧ ਕਰਨਾ, ਪ੍ਰੋਪੋਗੰਡਾ ਕਰਕੇ ਸਰਕਾਰ ਦੇ ਚੰਗੇ ਕੰਮਾਂ ਨੂੰ ਵੀ ਵਿਖਾਉਣਾ ਵੀ ਇਹ ਚੰਗਾ ਕੰਮ ਨਹੀਂਗਾ। ਆ ਹੁਣ ਬੇਅਦਬੀ ਦੇ ਮੁੱਦੇ ਤੇ ਜਿਹੜੀ ਮੰਗ ਸੀ ਨਾ ਲੋਕਾਂ ਦੀ ਵੀ ਇੱਥੇ ਸਖਤ ਕਾਨੂੰਨ ਬਣਾਇਆ ਜਾਵੇ, ਇਹ ਅੱਜ ਦੀ ਨਹੀਂ। ਜਦੋਂ ਦੋ ਹਜ਼ਾਰ ਪੰਦਰਾਂ ਦੇ ਵੇਲੇ ਬੇਅਦਬੀਆਂ ਸੁਖਬੀਰ ਬਾਦਲ ਦੇ ਰਾਜ ਦੌਰਾਨ ਹੋਈਆਂ, ਉਦੋਂ ਲੋਕਾਂ ਬੜਾ ਰੌਲਾ ਪਾਇਆ। ਉਹ ਤੋਂ ਪਹਿਲਾਂ ਵੀ ਦਸ ਸਾਲ ਲੋਕ ਰੌਲਾ ਪਾਉਂਦੇ ਰਹੇ ਆ। ਜਦੋਂ ਕਿਤੇ ਇੱਕਾ ਦੁੱਕਾ ਘਟਨਾਵਾਂ ਸਾਹਮਣੇ ਆਉਣੀਆਂ, ਵੇਖੋ ਸਾਰੇ ਗ੍ਰੰਥ ਪਾਵਨ ਪਵਿੱਤਰ ਨੇ, ਭਾਵੇਂ ਅਸੀਂ ਗੁਰਦੁਆਰਾ ਸਾਹਿਬ ਜਾਈਏ, ਮੰਦਿਰ 'ਚ ਜਾਈਏ, ਮਸੀਤ 'ਚ ਜਾਈਏ, ਮਸਜਿਦ 'ਚ ਜਾਈਏ, ਗਿਰਜਾ ਘਰ 'ਚ ਜਾਈਏ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਉੱਥੇ ਜਾ ਕੇ ਸਿਰ ਨਵਾਈਦਾ, ਧਾਰਮਿਕ ਗ੍ਰੰਥ ਦੇ ਅੱਗੇ ਆਪਾਂ ਮੱਥਾ ਟੇਕ ਕੇ ਹੱਥ ਜੋੜਦੇ ਹਾਂ ਤੇ ਮਹਾਰਾਜ ਨੂੰ ਇਹੋ ਕਹੀਦਾ ਵੀ ਮਹਾਰਾਜ ਸਰਬੱਤ ਦਾ ਭਲਾ ਕਰਿਓ, ਸਾਰੀ ਦੁਨੀਆ ਦਾ ਭਲਾ ਕਰਿਓ ਤੇ ਕਿਸੇ ਦੇ ਪੈਰਾਂ ਪਿੱਛੇ ਨਾਲ ਸਾਡੇ ਪਰਿਵਾਰ ਦਾ ਵੀ ਭਲਾ ਕਰਿਓ। ਉਹ ਪ੍ਰਮਾਤਮਾ ਫਿਰ ਭਲਾ ਵੀ ਕਰਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹਰ ਥਾਂ ਤੇ ਹਾਜ਼ਰ ਨਾਜ਼ਰ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਮਰਜ਼ੀ ਤੋਂ ਬਿਨਾਂ ਪੱਤਾ ਤੱਕ ਨਹੀਂ ਹਿਲ ਸਕਦਾ। ਜੇ ਆਪਾਂ ਅੱਜ ਇੱਥੇ ਵਿਧਾਨ ਸਭਾ ਦੇ ਵਿੱਚ ਖੜ੍ਹੇ ਆ ਨਾ, ਅਸੀਂ ਵਜ਼ੀਰ ਆ, ਇਹ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਜ਼ਾ ਦੇ ਵਿੱਚ ਹੀ ਸਾਰਾ ਕੁਝ ਹੋਣ ਡਿਆ।
ਲੇਕਿਨ ਮੰਤਰੀ ਜੀ, ਵਿਰੋਧੀ ਕਹਿੰਦੇ ਸਾਢੇ ਤਿੰਨ ਸਾਲ ਬਾਅਦ ਯਾਦ ਆਈ ਇਹਨਾਂ ਨੂੰ ਬੇਅਦਬੀਆਂ ਦੀ, ਕਿੱਥੇ ਸੀ ਤਿੰਨ ਸਾਲ, ਕਿਉਂ ਨਹੀਂ ਤਿੰਨ ਸਾਲ ਪਹਿਲਾਂ ਕੋਈ ਐਕਸ਼ਨ ਲਿੱਤਾ?
ਇਹਨਾਂ ਪਝੱਤਰ ਸਾਲਾਂ 'ਚ ਕਿਉਂ ਨਹੀਂ ਕੀਤਾ, ਭਾਵੇਂ ਸਾਢੇ ਤਿੰਨਾਂ ਸਾਲਾਂ 'ਚ ਕੀਤਾ, ਕਰ ਤੇ ਦਿੱਤਾ ਨਾ। ਇਹ ਗੱਲ ਕਹਿੰਦੇ ਆ ਨਾ ਵੀ ਲੇਟ ਲੈ ਕੇ ਆਏ ਆ।
ਕਾਨੂੰਨ ਤੇ ਹੋਣਾ ਚਾਹੀਦਾ ਹੈ ਨਾ, ਬਿੱਲ ਤੇ ਬਣਨਾ ਚਾਹੀਦਾ ਸੀ ਨਾ। ਇਹ ਗੱਲ ਮੰਨਦੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ ਸੀ, ਇਹ ਬਿੱਲ ਪੇਸ਼ ਹੋਣਾ ਚਾਹੀਦਾ, ਇਹ ਚੰਗਾ ਬਿੱਲ ਲੈ ਕੇ ਆਏ ਆ। ਸਿਰਫ ਇਹੋ ਗੱਲ ਕਹਿੰਦੇ ਲੇਟ ਲੈ ਕੇ ਆਏ ਆ। ਯਾਰ ਦੇਰ ਆਏ ਦਰੁਸਤ ਆਏ, ਲੈ ਤੇ ਆਏ ਨਾ। ਇਹਨਾਂ ਪਝੱਤਰ ਸਾਲਾਂ 'ਚ ਅਕਾਲੀ ਦਲ ਬੀਜੇਪੀ ਦੀਆਂ ਸਰਕਾਰਾਂ ਰਹੀਆਂ, ਕਾਂਗਰਸ ਬਹੁਤਾ ਸਮਾਂ ਕਾਬਜ ਰਹੀ, ਇਹਨਾਂ ਕਿਉਂ ਨਹੀਂ ਇਹ ਕਾਨੂੰਨ ਲਿਆਂਦਾ? ਪੰਦਰਾਂ 'ਚ ਕਿੰਨੀ ਬੇਅਦਬੀ ਅਕਾਲੀ ਦਲ ਦੀ ਸਰਕਾਰ 'ਚ ਹੋਈ, ਕਿਸੇ ਨੂੰ ਕੋਈ ਨਿਆਂ ਨਹੀਂ ਮਿਲਿਆ। ਵੇਖੋ, ਮੈਂ ਉਹ ਗੱਲ ਕਰਨ ਲੱਗਾ, ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਪੰਗਾ ਲਊਗਾ ਨਾ, ਉਹਦਾ ਅੰਤ ਹੋਣਾ ਤੈਅ ਆ। ਪਹਿਲੀ ਤੇ ਗੱਲ, ਜਿਹੜਾ ਬੰਦਾ ਬੇਅਦਬੀ ਤੇ ਬੜੀ ਦੂਰ ਦੀ ਗੱਲ, ਉਂਗਲ ਵੀ ਕਰੂਗਾ ਨਾ ਧਾਰਮਿਕ ਕਿਸੇ ਗ੍ਰੰਥ ਥੱਲੇ, ਉਹ ਜਹਾਨ ਤੋਂ ਧੱਕਿਆ ਜਾਊ ਬੰਦਾ। ਆ ਜਦੋਂ ਇਹ ਘਟਨਾਵਾਂ ਹੁੰਦੀਆਂ ਨਾ, ਉਹ ਬੰਦੇ ਜਦੋਂ ਜੇਲ੍ਹਾਂ 'ਚ ਜਾਂਦੇ ਆ, ਉਹਨਾਂ ਦਾ ਕੇਸ ਚੱਲਦਾ ਆ, ਜੱਜ ਵਕੀਲ ਉਹਨਾਂ ਦਾ ਕੇਸ ਸੁਣਦੇ ਆ, ਸਮਝਦੇ ਆ, ਉੱਥੇ ਆ ਕੇ ਮੁੜ ਕੇ ਗੱਲ ਆਉਂਦੀ ਆ, ਇਹ ਜੀ ਬੰਦਾ ਮੰਦਬੁੱਧੀ ਆ, ਔਰ ਪ੍ਰਮਾਤਮਾ ਨੂੰ ਮੰਦਬੁੱਧੀ ਬਣਾ ਦਿੰਦਾ ਵਾ। ਜਿਹੜਾ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕੀਤੀ ਆ ਨਾ, ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕੀਤੀ ਆ, ਉਹ ਬੰਦਾ ਪਹਿਲਾਂ ਭਾਵੇਂ ਜਿੱਡਾ ਮਰਜ਼ੀ ਸ਼ਾਤਰ ਹੋਵੇ, ਉਹਦੇ ਬਾਅਦ ਉਹ ਬੰਦਾ ਖਤਮ ਹੋ ਜਾਂਦਾ, ਉਹ ਪਾਗਲ ਹੋ ਜਾਂਦਾ, ਉਹ ਮੰਦਬੁੱਧੀ ਹੋ ਜਾਂਦਾ। ਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੇਖ ਲਓ, ਜੇ ਉਹਦੇ ਰਾਜ 'ਚ ਬੇਅਦਬੀਆਂ ਨਹੀਂ ਕੋਈ ਨਿਆਂ ਮਿਲਿਆ, ਕਿੱਧਰ ਨੂੰ ਗੇਮ ਗਈ ਆ? ਕਿੱਧਰ ਗਿਆ ਅਕਾਲੀ ਦਲ, ਕਿੱਧਰ ਗਿਆ ਸੁਖਬੀਰ ਸਿੰਘ ਬਾਦਲ? ਹੋ ਗਿਆ ਇਹਨੇ ਖਤਮ ਕਹਾਣੀ। ਜਿਹੜੇ ਗੁਰੂ ਨੇ ਰਾਜ ਦੇਣਾ, ਜਦੋਂ ਆਪਾਂ ਉਹ ਗੁਰੂ ਨਾਲ ਮੱਥਾ ਲਾ ਲਿਆ, ਸਮਝ ਲਓ ਤੁਹਾਡਾ ਮਾੜੇ ਦਿਨ ਸ਼ੁਰੂ ਹੋ ਗਏ ਆ, ਤੁਹਾਡਾ ਅੰਤ ਹੋ ਜਾਣਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਇਹਨਾਂ ਨੇ ਵੱਡਾ ਇੱਕ ਤੰਜ ਕੱਸਿਆ ਵਿਰੋਧੀਆਂ ਦੇ ਉੱਪਰ, ਔਰ ਜਿਸ ਢੰਗ ਦੇ ਨਾਲ ਸੈਸ਼ਨ ਦੀ ਕਾਰਵਾਈ ਦਾ ਕੱਲ ਦੂਜਾ ਦਿਨ ਹੋਏਗਾ, ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਜਿਹੜਾ ਬੇਅਦਬੀਆਂ ਦਾ ਮਸਲਾ ਵਿਧਾਨ ਸਭਾ ਦੇ ਵਿੱਚ ਵਿਚਾਰਿਆ ਜਾਂਦਾ ਤਾਂ ਫਿਰ ਸੱਤਾ ਧਿਰ ਔਰ ਵਿਰੋਧੀ ਧਿਰ ਦਾ ਕੀ ਰੁਖ ਰਹਿੰਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।